ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗਸ ਦੇ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ ਹੈ। ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਜਿਹੜੇ ਜਿੰਨੇ ਵੀ ਨੋਟੋਰੀਅਸ ਕ੍ਰਿਮੀਨਲ ਨੇ, ਕਾਫੀ ਗੈਂਗ ਬਸਟ ਕੀਤੇ ਗਏ ਨੇ। ਉਸ ਤੋਂ ਇਲਾਵਾ ਆਰਮਸ ਦੀ ਰਿਕਵਰੀ, ਡਰੱਗਸ ਦੀ ਰਿਕਵਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਉਸੇ ਲੜੀ ਦੇ ਤਹਿਤ ਜਿਹੜਾ ਸ਼ਿਵਮ ਏਲੀਅਸ ਬਬਲੂ, ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਸੀ, ਫੜਿਆ ਗਿਆ ਸੀ। ਇਹਨਾਂ ਦੇ ਗੈਂਗ ਤੋਂ 6 ਬੰਦੇ, 6 ਆਪਣੇ 4 ਬੰਦੇ ਸੀਗੇ ਹੋਰ ਇਸ ਤੋਂ ਇਲਾਵਾ, ਤੇ 6 ਪਿਸਟਲ ਤੇ ਰਾਉਂਡਸ ਫੜੇ ਗਏ ਸੀ ਇਹਨਾਂ ਤੋਂ। ਤੇ ਉਹਦੇ ਵਿੱਚ ਇਹ ਜਿਹੜਾ ਸ਼ਿਵਮ ਹੈ, ਇਹਦੇ ਪੁੱਛਗਿੱਛ ਬੜੀ ਸਸਟੇਨ ਚੱਲੀ, ਕਿਉਂਕਿ ਇਹਨੇ ਪਹਿਲਾਂ ਵੀ ਤੁਹਾਨੂੰ ਪਤਾ ਇੰਟਰ ਸਟੇਟ ਇਹ ਨੋਟੋਰੀਅਸ ਕ੍ਰਿਮੀਨਲ ਹੈ। ਤੇ ਉਹਦੀ ਪੁੱਛਗਿੱਛ 'ਚ ਇੱਥੇ ਵੇਰਕੇ ਏਰੀਏ 'ਚ ਸਾਡੀ ਸੀਆਈਏ ਦੀ ਪਾਰਟੀ ਆਈ ਸੀ, ਕਿਉਂਕਿ ਇਹਨੇ ਕਿਹਾ ਸੀ ਵੀ ਇੱਕ ਪਿਸਟਲ ਮੈਂ ਉੱਥੇ ਵੀ ਛੁਪਾਇਆ ਹੋਇਆ। ਜਦੋਂ ਸਾਰੀ ਰਿਕਵਰੀ ਵਾਲਾ ਜਿਹੜੇ ਫਾਰਮੈਲਿਟੀ ਕੰਪਲੀਟ ਕੀਤੀ ਗਈ, ਉਸ ਤੋਂ ਬਾਅਦ ਇਹਨੇ ਗੱਲ ਕੀਤੀ ਕਿ ਮੈਂ ਵਾਸ਼ਰੂਮ ਜਾਣਾ ਸੀਗਾ, ਤੇ ਸਾਡਾ ਜਿਹੜਾ ਪ੍ਰਭਜੋਤ ਸੀਨੀਅਰ ਕਾਂਸਟੇਬਲ ਹੈ, ਕਿਉਂਕਿ ਜਿਹੜਾ ਦੋਸ਼ੀ ਹੈ ਵੀ 6 ਫੁੱਟ ਪਲੱਸ ਹੈ ਤੇ ਹੈਲਦੀ ਵੀ ਹੈ, ਤੇ ਪ੍ਰਭਜੋਤ ਇਹਦੇ ਨਾਲ ਖੜਾ ਸੀਗਾ ਤੇ ਇਹਨੇ ਉਹਦਾ ਪਿਸਤੌਲ ਨੂੰ ਹੱਥ ਪਾਇਆ ਤੇ ਇਹ ਗੁੱਥਮ ਗੁੱਥਾ ਹੋ ਗਿਆ ਆਪਸ 'ਚ। ਤੇ ਇੰਨੇ ਦੇ ਵਿੱਚ ਉਹ ਖਿੱਚ ਰਿਹਾ ਸੀ ਇਹਨੂੰ, ਕਿਉਂਕਿ ਹੈਂਡਕਫ ਵਗੈਰਾ ਹੋਇਆ ਹੋਇਆ ਸੀਗਾ। ਤੇ ਕੇਵਲ ਕ੍ਰਿਸ਼ਨ ਏਐਸਆਈ ਨੇ ਦੇਖਿਆ ਜਦੋਂ ਮੌਕੇ ਤੇ ਵੀ ਕਿਤੇ ਵੱਡੀ ਪ੍ਰੋਬਲਮ ਨਾ ਆ ਜੇ, ਉਹਨੇ ਆਪਣੇ 9 mm ਪਿਸਟਲ ਜਿਹੜਾ ਸਰਕਾਰੀ, ਉਹ ਚੋਂ ਰਾਉਂਡ ਚਲਾਇਆ, ਜੋ ਕਿ ਇਹਦੇ ਲੱਤ ਤੇ ਲੱਗੀ ਔਰ ਉਹਨਾਂ ਜ਼ਖਮੀ ਹੋ ਗਿਆ। ਇਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ। ਬੇਸਿਕਲੀ ਇਹ ਜਿਹੜਾ ਜੇ ਮੈਂ ਤੁਹਾਨੂੰ ਯਾਦ ਕਰਾਵਾਂ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਹੈ, ਜਿਹਨੇ ਪਹਿਲਾਂ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਦੋ ਮਰਡਰ ਪਲਾਨ ਕੀਤੇ ਹੋਏ ਸੀ ਆਪਣੇ ਰਾਈਵਲ ਕ੍ਰਿਮੀਨਲਸ ਦੇ, ਔਰ ਜਿਹੜਾ ਇੰਦੌਰ ਤੇ ਹੋਰ ਅਲੱਗ-ਅਲੱਗ ਛੇਹਰਟਾ, ਸਦਰ ਅੰਮ੍ਰਿਤਸਰ ਦੇ ਵਿੱਚ ਇਹਦੇ ਆਰਮਜ਼ ਐਕਟ ਦੇ ਪੁਰਾਣੇ ਮੁਕੱਦਮੇ ਦਰਜ ਨੇ। ਇਹ ਆਪਣਾ ਗੈਂਗ ਬਣਾ ਕੇ ਹੁਣ ਇਹ ਸੁਪਰਮੇਸੀ ਕਾਇਮ ਕਰਨਾ ਚਾਹੁੰਦਾ ਸੀ। ਸੋ ਇਹ ਅੱਛੀ ਸਫਲਤਾ ਪਹਿਲਾਂ ਹੀ ਮਿਲੀ ਸੀ। 6 ਪਿਸਟਲ ਜੇ ਆਪਾਂ ਦੇਖੀਏ ਤਾਂ ਇੱਕੋ ਗੈਂਗ ਤੋਂ ਮਿਲਣੇ, that means fire power ਵੀ ਇਹਨਾਂ ਕੋਲ ਕਾਫੀ ਸੀਗੀ। ਸੋ ਮੈਂ ਇਹਦੇ ਚ ਇਹੀ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਔਰ ਡਰੱਗਸ ਦੇ ਅਗੇਂਸਟ ਜਿਹੜੀ ਜੰਗ ਹੈ, ਉਹ ਇਦਾਂ ਹੀ ਜਾਰੀ ਰਹੇਗੀ। ਔਰ ਮੈਨੂੰ ਮਾਣ ਹੈ ਆਪਣੀ ਸਾਰੀ ਟੀਮ ਤੇ, ਜਿਸ ਡੀਸੀਪੀ ਰਵਿੰਦਰਪਾਲ ਜੀ, ਸਾਡੇ ਏਡੀਸੀਪੀ ਜਗਵਿੰਦਰ ਜੀ, ਏਸੀਪੀ ਹਰਮਿੰਦਰ ਜੀ ਔਰ ਇੰਸਪੈਕਟਰ ਮੋਲਕ ਤੇ ਇਹਨਾਂ ਦੀ ਟੀਮ ਹਮੇਸ਼ਾ ਲਗਾਤਾਰ ਅੱਛਾ ਕੰਮ ਕਰਦੇ ਨੇ, ਔਰ ਸਾਨੂੰ ਫਖਰ ਹੈ ਕਿ ਇਹ ਸਾਰੇ ਆਫੀਸਰਸ ਇੰਨੀ ਮਿਹਨਤ ਕਰ ਰਹੇ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.